ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲੱਖੇ ਉਹਨਾਂ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਬਿਲਕੁਲ ਜਾਇਜ਼ ਤੇ ਵਾਜਬ ਰੇਟਾਂ ਦੇ ਉੱਪਰ ਪਸ਼ੂ ਵੀਰ ਲੈ ਕੇ ਆਉਂਦਾ, ਸੇਲ ਪਰਚੇਜ ਦਾ ਕੰਮ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ, ਦੋ ਮੱਝਾਂ ਦਿਖਾਵਾਂਗੇ। ਪਸ਼ੂ ਦੋਸਤੋ ਸੂਏ ਸਵਾਏ ਵੀ ਆ, ਗੱਭਣ ਵੀ ਆ, ਤਿਆਰੀ ਵਾਲੇ ਵੀ ਆ। ਤੇ ਜਿਵੇਂ ਜਿਵੇਂ ਦੋਸਤੋ ਡਿਟੇਲ ਇਹਨਾਂ ਪਸ਼ੂਆਂ ਦੀ ਹੋਈ, ਆਪਾਂ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਮੇਰਾ ਵੀਰ ਫਸਟਲੀ ਇੱਕ ਰਿਕੁਐਸਟ ਹੁੰਦੀ ਹੈ ਸਾਰੇ ਫਾਰਮਰ ਵੀਰਾਂ ਦੇ ਅੱਗੇ ਵੀ ਜਿਹੜਾ ਕੋਈ ਪਸ਼ੂ ਸੂਇਆ ਸਵਾਇਆ ਤੁਸੀਂ ਲੈ ਕੇ ਜਾਓਗੇ, ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣੀ ਤਸੱਲੀ ਜਿਹੜੀ ਆ ਦੋਸਤੋ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੋ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਭਰਾ ਨੂੰ ਨਾ ਕਰਨਾ ਪਵੇ। ਅੱਜ ਤਰੀਕ ਦੋਸਤੋ ਛੇ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਛੇ ਵਜੇ ਦਾ। ਮਾਰਨਿੰਗ ਸਵੇਰ ਸੱਤ ਅਗਸਤ ਨੂੰ ਸਵੇਰ ਅੱਠ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਪਸ਼ੂ ਵੀਰ ਲੈ ਕੇ ਆਉਂਦਾ, ਪੜਤਾ ਜਾਇਜ਼ ਹੁੰਦਾ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਵੀਰ ਜੀ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਐ ਕਿਰਪਾ ਵੀਰ ਜੀ, ਕਿਰਪਾ।
ਚਲੋ ਬਹੁਤ ਵਧੀਆ ਗੱਲ ਆ। ਅੱਛਾ ਵੀਰ ਲੱਖੇ, ਪਸ਼ੂ ਤਕਰੀਬਨ ਉਸ ਤੋਂ ਬਾਅਦ ਵੀ ਕਾਫੀ ਸੇਲ ਸੂਲ ਹੋ ਜਾਂਦੇ ਰਹੇ ਆ।
ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਵੀਰ ਚੱਲੀ ਜਾਂਦਾ ਕੰਮ ਇਹ।
ਆਹ
ਪਸ਼ੂ ਦਾ ਬੜਾ ਸੋਹਣਾ ਕੰਮ ਚੱਲੀ ਜਾਂਦਾ, ਤੁਰੇ ਆਉਂਦੇ ਤੁਰੇ ਜਾਂਦੇ ਆ।
ਆ ਤੁਰੇ ਜਾਂਦੇ ਆ।
ਅਹੀਆਂ ਨੇ ਥੋੜ੍ਹਾ ਮੱਝ ਤੇ ਮਿਲਦਾ ਵੀ ਗਾਂ ਘੱਟ ਮਿਲਦੀ ਸੀ, ਗਾਵਾਂ ਫਿਰ ਅਸੀਂ ਚਲੋ ਲੈ ਗਈਆਂ ਤੇ ਚੰਗੀਆਂ ਵਹਿੜਾਂ ਸੋਹਣੀਆਂ ਲੈਂਦੀਆਂ ਆਪਾਂ ਡੇਅਰੀ 'ਚ ਪਾਉਣ ਵਾਲੀਆਂ, ਦੁੱਧ ਚੰਗੇ ਮਿਲਕ ਰਿਕਾਰਡ ਵਾਲੀਆਂ।
ਆਹ ਠੀਕ ਆ ਜੀ, ਚੰਗਾ ਚੰਗੀ ਚੰਗੀ ਗੱਲ ਆ ਜੀ।
ਹਾਂਜੀ, ਬਾਕੀ ਚਲੋ ਜਿਹੜਾ ਭੈਣ ਭਰਾ ਵੇ ਆਪਦੀ ਚੰਗੀ ਤਰ੍ਹਾਂ ਤਸੱਲੀ ਕਰੇ। ਆਪਾਂ ਪਹਿਲਾਂ ਵੀ ਕਹਿੰਦੇ ਨੇ ਆਪਦੀ ਤਸੱਲੀ ਇੱਥੇ ਕਰੇ, ਜਿਹੜੀ ਬਾਅਦ 'ਚ ਗੱਲ ਕਰਨੀ ਉਹਦਾ ਸਵਾਦ ਨਹੀਂ ਆਉਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀ ਹਰ ਵਾਰੀ ਆਪਾਂ ਚਲੋ ਕਰਦੇ ਰਹਿੰਦੇ ਹਾਂ ਰਿਕੁਐਸਟ।
ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ ਜੀ ਬਿਲਕੁਲ।
ਅੱਛਾ ਵੀਰ, ਮੋਟੇ ਤੌਰ ਤੇ ਇੱਕ ਵਾਰੀ ਸ਼ਾਰਟ ਦੇ ਵਿੱਚ ਆਪਣੇ ਕੋਲ ਦੱਸ ਦਈਏ ਵੀ ਗੱਭਣ ਨਗ ਅੱਜ ਕਿੰਨੇ ਆ ਟੋਟਲ?
ਆਪਣੇ ਕੋਲ ਜੀ ਟੋਟਲ ਪੰਜ ਆ, ਤਿੰਨ ਗਾਵਾਂ ਵਾ ਤੇ ਦੋ ਮੱਝਾਂ ਵਾ, ਜਿਹਦੇ ਵਿੱਚ ਇੱਕ ਮੱਝ ਗੱਭਣ ਆ ਤੇ ਦੋ ਗਾਵਾਂ ਗੱਭਣ ਵਾ।
ਅੱਛਾ ਜੀ, ਠੀਕ ਆ। ਹਾਂ ਹਾਂ ਠੀਕ ਆ ਜੀ,
ਇੱਕ ਗਾਂ ਸੂਈ ਆ ਤੇ ਇੱਕ ਮੱਝ ਸੂਈ ਆ।
ਠੀਕ ਆ ਜੀ।
ਹਾਂਜੀ, ਜਿਹੜੀ ਗਾਂ ਸੂਈ ਉਹ ਕੱਲ੍ਹ ਦੀ ਸੂਈ ਆ, ਜਿਹੜੀ ਮੱਝ ਸੂਈ ਆ ਉਹਨੂੰ ਤਕਰੀਬਨ ਛੇ ਸੱਤ ਦਿਨ ਹੋ ਗਏ ਆ।
ਹਾਂ ਠੀਕ ਆ।
ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਕੱਟੀ ਉਹਦੇ ਮਗਰ ਬੂਰੀ।
ਹੂੰ ਲਓ ਵੀ ਦੋਸਤੋ, ਬਿਲਕੁਲ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ।
ਹਾਂਜੀ, ਐ ਫੁੱਲ ਨਿਸ਼ਾਨੀ ਵਾਲੀ, ਐ ਪੂਰੀ ਨਸਲੀ।
ਸੋ ਲਾਸਟ ਦੇ ਵਿੱਚ ਮੱਝਾਂ ਦਿਖਾਵਾਂਗੇ ਦੋ। ਤੇ ਸਟਾਰਟਿੰਗ ਇੱਕ ਸ਼ੁਰੂਆਤ ਆਪਾਂ ਇਸ ਕ੍ਰੋਸ ਅੰਗ ਦੀ ਵਹਿੜ ਤੋਂ ਕਰ ਲਾਂਗੇ, ਠੀਕ ਹੈ ਜੀ। ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਵੀਰ ਲੱਖੇ ਦੀ ਕੀ ਡਿਟੇਲ ਆ? ਵਹਿੜ ਚੰਗੀ ਜਾਪਦੀ ਆ।
ਇਹ ਬਹੁਤ ਚੰਗੀ ਵੀਰ ਜੀ, ਆਪਾਂ ਨਾ ਜਿਹੜੇ ਬੰਦਾ ਤੋਂ ਲਿਆਂਦੇ ਉਹਨਾਂ ਫੁੱਲ ਤਸੱਲੀਆਂ ਦਿੱਤੀਆਂ, ਇੰਨੀਆਂ ਤਸੱਲੀਆਂ ਕੋਈ ਦਿੰਦਾ ਨਹੀਂ ਜਿੰਨੀਆਂ ਇਸ ਵੈੜ ਦੀਆਂ ਦਿੱਤੀਆਂ ਉਹਨਾਂ ਨੇ।
ਅੱਛਾ ਜੀ, ਅੱਛਾ ਜੀ।
ਇੱਥੋਂ ਤੱਕ ਰੱਬ ਲੋਕੀ ਮੂੰਹ ਨਾਲ ਆਖ ਦਿੰਦੇ, ਉਹਨਾਂ ਬੰਦੇ ਆਪਾਂ ਨੂੰ ਕਾਪੀ ਪਿਛਲੇ ਸੂਏ ਦੀ ਦੁੱਧ ਲਿਖੇ ਦੀ ਵਿਖਾਈ ਆ, ਡਿਟੇਲ ਹੀ ਕੱਢ ਕੇ ਖਾਤੀ ਵੀ ਇੰਨਾ ਵੈੜ ਸਾਡੀ ਦੁੱਧ ਕੱਢਦੀ ਆ।
ਹਾਂ ਵੀ ਉਹ ਡਿਟੇਲ ਹੀ ਕੱਢ ਕੇ ਰੱਖਤੀ ਸਾਹਮਣੇ। ਹਾਂ
ਤੇ ਤੀਜੇ ਸੂਏ ਨਾਲ ਵੈੜ ਨੇ ਕੀ ਸੂਣਾ ਵਾ, ਤੇ ਤਕਰੀਬਨ ਉਹਨਾਂ ਪੰਜੀ ਛੱਬੀ ਕਿਲੋ ਦੀ ਆਪਾਂ ਨੂੰ ਆਖਿਆ ਜਿਹੜਾ ਵਿਖਾਇਆ ਸਿਸਟਮ, ਤੇ ਪਰ ਆਪਾਂ ਵੀਹ ਬਾਈ ਕਿਲੋ ਦਾ ਹੀ ਦੱਸ ਕੇ ਦਿੰਦੇ ਆ ਵੀ ਵੀਹ ਬਾਈ ਕਿਲੋ ਤੱਕ ਬੰਦਾ ਚੋ ਸਕਦਾ ਆਰਾਮ ਨਾਲ ਹੀ ਥੱਲੋਂ, ਤੇ ਪੰਜ ਫੈਂਡ।
ਠੀਕ ਆ ਜੀ, ਠੀਕ ਆ ਜੀ। ਹਾਂ ਠੀਕ ਆ ਜੀ। ਪੰਜ ਫੈੜ ਦਿਨ ਹਜੇ ਲੈ ਜੂ ਹਨਾ।
ਹਾਂਜੀ, ਤੇ ਦਿਨ ਦਿਨ ਵੀਰ ਜੀ ਇਹਦੇ ਤਿੰਨ ਚਾਰ ਰਹਿੰਦੇ ਆ, ਉਹਨੇ ਦੱਸੇ ਮੁਤਾਬਕ।
ਅਬ ਦੋਸਤੋ ਤਿੰਨ ਚਾਰ ਕੁ ਦਿਨ ਹਜੇ ਬਾਕੀ ਆ।
ਹਾਂਜੀ ਹਾਂਜੀ, ਦੱਸੇ ਮੁਤਾਬਕ। ਤੇ ਬਾਕੀ ਜਿੱਦਣ
ਸੋ ਬਖਾਲਾ ਬਖੂਲਾ ਤੁਸੀਂ ਆਪ ਹੀ ਚੈੱਕ ਕਰੋ, ਵੀਰਾਂ ਦਾ ਵੀ ਕਾਪੀ ਸਾਹਮਣੇ ਕੱਢ ਕੇ ਰੱਖਤੀ ਫੈਮਿਲੀ ਜਿੱਥੋਂ ਵੀ ਘਰੋਂ ਨਾਰਮਲ ਘਰੋਂ ਘਰੇਲੂ ਘਰ ਚੋਂ ਖਰੀਦੀ ਆ।
ਜਿੱਦਣ ਇਹ
ਉਹਦੇ ਤੇ ਦੋਸਤੋ ਡਿਟੇਲ ਸਾਰੀ ਵੀਰਾਂ ਦਾ ਵੀ ਲਿਖੀ ਸੀ, ਘੱਟੋ ਘੱਟ ਬਾਈ ਬਾਈ ਤੇਤੀ ਲੀਟਰ ਜਾਂ ਵੀਹ ਤੋਂ ਪਲੱਸ ਦੀ ਗੱਲ ਕਰਦੇ ਪਏ ਨੇ। ਇੰਨਾ ਦੁੱਧ ਜਿਹੜਾ ਲਿਖਤੀ ਤੌਰ ਤੇ ਡੇਲੀ ਰੂਟੀਨ ਦੇ ਵਿੱਚ ਲਿਖਿਆ ਸੀਗਾ। ਤੇ ਫੈਟ ਵੀ ਤਕਰੀਬਨ ਮੱਝਾਂ ਦੀ ਬਿਲਕੁਲ ਜਿਹੜਾ ਰੇਟ ਕਹਿ ਲਈਏ ਮੱਝਾਂ ਦਾ ਰੇਟ ਹੀ ਲੱਗਦਾ ਹੋਊਗਾ, ਠੀਕ ਹੈ, ਪੰਜ ਫੈਟ ਦਾ। ਤੇ ਤੀਜਾ ਸੂਆ ਇਸ ਵੈੜ ਨੇ ਸੂਣਾ ਕਰੋਸ ਅੰਗ ਦੇ ਵਿੱਚ, ਥਣ ਦੇ ਵੀ ਸਾਫ ਸੁਥਰੀ ਆ, ਠੀਕ ਆ ਜੀ।
ਫਿਰ ਏਡੀ ਠੰਡੀ, ਉਹਨਾਂ ਨੇ ਆਖਿਆ ਵੀ ਬੇਸ਼ੱਕ ਬੱਚਾ ਛੱਡਣਾ ਛੱਡੋ, ਬੇਸ਼ੱਕ ਨਾ ਛੱਡਿਓ।
ਆਹ
ਉਹਨਾਂ ਵੀ ਸਾਡੇ ਘਰ ਦੀ ਵਹਿੜ ਆ ਕਿ ਡਰ ਕੇ ਨਾ ਵੇਚਿਓ ਇਹ ਬਾਰ-ਬਾਰ ਉਹਨਾਂ ਨੇ ਆਖਿਆ ਵੀ ਬੱਚਾ ਛੱਡਣ ਦੀ ਵੀ ਲੋੜ ਨਹੀਂ ਪੈਂਦੀ ਇਹਨੂੰ ਵਹਿੜ ਨੂੰ, ਇਹ ਪੂਰੀ ਭਰੋਸੇਯੋਗ ਆ।
ਹਾਂ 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 ਇਹ ਪੂਰੀ ਭਰੋਸੇਯੋਗ ਚੀਜ਼ ਆ। ਹਾਂ ਲਓ ਦੋਸਤੋ
ਹਾਂਜੀ, ਤੇ ਬਾਕੀ ਜਿਹੜਾ ਭੈਣ ਭਰਾ ਆਪਾਂ ਬਾਕੀ ਟਿੱਪ ਕੇ ਲਿਆਂਦੀ, ਜਿਹੜਾ ਭੈਣ ਭਰਾ ਆਪਦੀ ਤਸੱਲੀ ਕਰੇ ਜਿਹਨੇ ਪੈਸੇ ਲਾਉਣੇ ਆ।
ਸਹੀ ਆ।
ਹਾਂਜੀ,
ਲੈ ਵੀਰ ਲੱਗੇ ਇੱਕ ਵਾਰੀ ਵੀਰ ਕੱਢ ਕੇ ਬਾਹਰ ਦਿਖਾਈਏ ਤੋੜ ਕੇ। ਸੋ ਦੋਸਤੋ ਵੈੜ ਚੰਗੀ ਆ, ਬਾਕੀ ਵੇਖਦੇ ਆ ਸਾਰੇ ਨਾਰਮਲ ਸਾਰੇ ਵੀਰ ਖਿਡਾਰੀ ਆ, ਪਤਾ ਲੱਗ ਜਾਂਦਾ ਪਸ਼ੂ ਦਾ। ਕੱਦ ਕੁੱਦ ਬਹੁਤ ਸੋਹਣਾ, ਵੱਡੀ ਵੈੜ ਆ, ਕੋਈ ਛੋਟੀ ਨਹੀਂ ਗੀ। ਅਸਲ ਦੇ ਵਿੱਚ ਕਈ ਵਾਰ ਆਪਾਂ ਨਾਰਮਲ ਦਰਮਿਆਨੀ ਹਾਈਟ ਕੱਦ ਵਾਲੀਆਂ ਵੈੜਾਂ ਵੇਖ ਲੈਂਦੇ ਆ। ਕੱਦ ਚੰਗਾ ਸੋਹਣਾ, ਠੀਕ ਆ ਜੀ। ਨਿੱਗਰ ਪਲੀ ਗੁਲੀ ਪੂਰੀ ਆ, ਤੀਜਾ ਸੂਆ, ਠੀਕ ਆ, ਥਰਡ ਟਾਈਮਰ ਆ।
ਡੱਕ ਲਈ ਮਾਰੀ
ਆਹ ਕਰੋ ਚੈੱਕ। ਸੋ ਹਾਈਟ ਲੈਂਥ ਬਹੁਤ ਸੋਹਣਾ ਕੱਦ ਕਾਠ ਆ।
ਆ ਸਾਹ ਇਧਰ ਦੇਖੋ ਕਿੱਥੇ ਬਰੋਬਰ ਬੰਦੇ ਦੇ। ਹਾਂਜੀ, ਮੈਂ ਤਾਂ ਸ਼ੱਕ ਹੀ ਕੋਈ ਨਹੀਂ ਤੇ ਠੰਡੀ ਠੰਡੀ ਵਾਲਾ ਨਹੀਂ ਕੋਈ ਸ਼ੱਕ ਹੈਗਾ ਵੈੜ 'ਚ, ਜਿਸ ਤਰ੍ਹਾਂ ਮਰਜ਼ੀ ਨਾ ਆਪਾਂ ਕੋਈ ਨਹੀਂ ਉਹ ਗੱਲ ਹੈਗੀ।
ਹਾਂ ਠੀਕ ਹੈ ਜੀ।
ਹਾਂਜੀ, ਹਾਂ, ਬਾਕੀ ਸੂਣ ਵਾਲੀ ਕਰਕੇ ਚਲੋ ਮਾੜਾ ਮੋਟਾ
ਸੋ ਥਣ ਤੁਹਾਨੂੰ ਬਹੁਤ ਵਧੀਆ ਦੋਸਤੋ, ਫੁੱਲ ਥਣ ਆ ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਤੇ ਅਜੇ ਵੀ ਤਕਰੀਬਨ ਨਾਰਮਲ ਜੇਕਰ ਦੋਸਤੋ ਗਾਂਹ ਪਸ਼ੂ ਆਇਆ ਕੱਢ ਜਾਵੇ ਤਾਂ ਕਰਮ ਵਾਲੀ ਜੀਜੂ ਧਰੀ ਆ, ਧਰਿਆ ਜੀਜੂ ਧਰਿਆ, ਕੋਈ ਦੋ ਦਿਨ ਤਿੰਨ ਦਿਨ ਚਾਰ ਦਿਨ ਲੈ ਵੀ ਜਾਵੇ। ਕਈ ਵਾਰ ਹੋ ਸਕਦਾ ਵੀ ਕੋਈ ਵੀਰ ਸਾਈ ਬਿਆਨਾ ਕਰਕੇ ਪਸ਼ੂ ਖਰੀਦ ਲਵੇ ਤੇ ਜਾਂਦਿਆਂ ਸਾਰ ਵੀ ਕਈ ਵਾਰ ਪਸ਼ੂ ਸਫ਼ਰ ਦੇ ਵਿੱਚ ਸੂ ਸਕਦਾ, ਠੀਕ ਆ। ਹੈ ਤਿਆਰੀ ਤੇ ਆ, ਕੋਈ ਦੋ ਲੈ ਜੇ ਤਿੰਨ ਦਿਨ ਲੈ ਜੇ, ਉਮੀਦ ਕਰਦੇ ਆ ਪਸ਼ੂ ਲੈ ਜੂ। ਅਜੇ ਢਿੱਲ ਥੋੜ੍ਹੀ ਜਿਹੀ ਬਖਾਲੇ ਦੇ ਵਿੱਚ ਨਾਰਮਲ ਹੈਗੀ ਆ। ਆਰਡਰ ਬਿਲਕੁਲ ਜੇਕਰ ਆਪਾਂ ਕਹੀਏ ਵੀ ਬਿਲਕੁਲ ਫਿਕਸ ਆਰਡਰ ਦੇ ਵਿੱਚ ਆ। ਤਾਂ ਥਣ ਤੁਹਾਨੂੰ ਬਹੁਤ ਸੋਹਣਾ ਤੇ ਚੰਗਾ ਦੁੱਧ ਭਰਾ ਦੂਗੀ ਵੈਸੇ ਬਖਾਲੇ ਤੋਂ, ਜਿਵੇਂ ਆਪਾਂ ਇੱਕ ਜੱਜਮੈਂਟ ਕਰ ਸਕਦੇ ਹਾਂ। ਤੇ ਵੀਰ ਬਾਕੀ ਚਲੋ ਤੁਹਾਡਾ ਕੰਮ, ਤੁਸੀਂ ਤਾਂ ਟਿਪ ਤੁੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਆ।
ਆਪਾਂ ਐਂ ਪੂਰੀ ਵਰਾ ਕੇ ਥੱਲੇ ਲਈ ਆ ਜੀ। ਤੇ ਬਾਕੀ ਜਿਹਨੇ ਲੈਣੀ ਆਪਦੀ ਫੁੱਲ ਤਸੱਲੀ ਕਰੇ, ਕਿਉਂਕਿ ਆਪਾਂ ਜਿਹੜਾ ਦੁੱਧ ਆ ਉਹ ਪਾਏ ਦਾ ਵਾ ਗਾੜੀ, ਚਲੋ ਮਿਹਨਤ ਦਾ, ਤੇ ਇਹ ਤੇ ਆਪਾਂ ਨੂੰ ਅਜੇ ਤਾਂ ਟਿੱਪ ਕੇ ਲੈਂਦੀ ਤੇ ਟਿੱਪ ਕੇ ਦੇਣੀ ਆ, ਤੇ ਜਿੰਨੀ ਦੇਰ ਸੂੰਦੀ ਨਹੀਂ ਗੀ।
ਹਾਂ ਵੀ ਆਪਦੀ ਆ ਬਿਲਕੁਲ ਜੀ, ਹਾਂ ਸਹੀ ਆ ਬਿਲਕੁਲ,
ਹਾਂਜੀ, ਬਾਕੀ ਇਸ ਚੀਜ਼ ਦੀ ਫੁੱਲ ਤਸੱਲੀ ਆ, ਇਸ ਚੀਜ਼ ਦੀ ਥਣ ਵਾਂਦੇ 'ਚ ਕੋਈ ਨੁਕਸ ਨਹੀਂ ਹੈਗਾ।
ਹਾਂ ਸਹੀ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਠੀਕ ਹੈ ਜੀ, ਆਹ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਥਣ, ਠੀਕ ਹੈ ਜੀ। ਬਾਕੀ ਥਣ ਦੇ ਵੀ ਦੀ ਖੂਬਸੂਰਤ ਆ, ਦੁੱਧ ਜਿਹੜਾ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ ਵੀਹ ਤੋਂ ਪਲੱਸ ਵਾਕਿਆ ਜਿਹੜਾ ਚਵਾ ਦੂਗੀ, ਚੰਗੇ ਦੁੱਧ ਦੀ ਉਮੀਦ ਕਰਦੇ ਆ। ਬਾਕੀ ਗਾਰੰਟੀ ਜਿਹੜੀ ਦੋਸਤੋ ਕਿਸੇ ਪਸ਼ੂ ਦੀ ਪਾਈਆ ਖੰਡ ਦੀ ਵੀ ਨਹੀਂ ਹੁੰਦੀ, ਗੱਭਣ ਪਸ਼ੂ ਆ, ਤੇ ਟਿੱਪ ਕੇ ਮੇਰਾ ਵੀਰ ਭਾਵੇਂ ਕਿਲੋ ਆਪਦਾ ਭਰਾ ਕੇ ਤਸੱਲੀ ਕਰਕੇ ਲੈ ਜਾਓ, ਠੀਕ ਆ। ਤੇ ਵੀਰ ਲੱਕੇ ਕਿੰਨੇ ਕੁ ਦੀ ਦੇ ਦਈਏ ਫਿਰ? ਹਾਂ ਨਾ ਕਿੱਥੋਂ ਤੱਕ ਹੋ ਜੂਗੀ?
ਇਹ ਵੇਖ ਲਓ ਵੀਰ ਜੀ, ਜੇ ਵੈੜ ਦਾ ਹਿਸਾਬ ਲਾਈਏ ਤਾਂ ਫਿਰ ਤਾਂ ਸੱਤਰ ਹਜ਼ਾਰ ਦੀ ਆ, ਪਰ ਆਪਾਂ ਸੱਠ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਸੱਠ ਹਜ਼ਾਰ ਦੀ।
ਸੱਠ ਨੂੰ ਛੱਡੀਏ ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਯੈਸ ਨੋ ਵਾਲੀ ਗੱਲ ਹੀ ਕਰੀਏ ਆਪਾਂ।
ਜੈਸ ਨੂੰ ਵੀ ਆਪਾਂ ਤੁਹਾਨੂੰ ਪਤਾ ਆਪਾਂ ਪੰਜ ਪੰਜ ਸੱਤ ਸੱਤ ਹਜ਼ਾਰ ਹੀ ਕਰ ਦਿੰਦੇ ਤਾਂ ਨਾ ਪਚਵੰਜਾ ਹਜ਼ਾਰ ਤੋਂ ਛੋਟ ਛੱਪਾ ਉਹ 'ਚੋਂ ਕਰਾਂਗੇ, ਐਡੀ ਗੱਲ ਕੋਈ ਨਹੀਂ।
ਹਾਂ ਹਾਂ ਠੀਕ ਆ ਜੀ।
ਹਾਂਜੀ,
ਲਓ ਜੀ ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਛੋਟ ਛਾਪਾ ਤੇ ਮਾਨਤਨ ਹੋਊਗਾ ਕਿਸੇ ਭਰਾ ਦੇ ਘਰ ਇਹਦਾ। ਵੈਸੇ ਪਸ਼ੂ ਦੋਸਤੋ ਸਾਰੇ ਪਸ਼ੂ ਜਿੰਨੇ ਵੀ ਆਪਾਂ ਦਿਖਾਉਣੇ ਆ ਤੇ ਬਿਲਕੁਲ ਜਾਇਜ਼ ਰੇਟ ਹੀ ਹੁੰਦੇ ਆ ਹਰ ਵਾਰ, ਕੋਈ ਅੱਜ ਕੋਈ ਵੱਖਰੀ ਗੱਲ ਨਹੀਂ। ਤੇ ਫਿਲਹਾਲ ਪਚਵੰਜਾ ਹਜ਼ਾਰ ਦੇ ਵਿੱਚੋਂ ਤੁਹਾਨੂੰ ਇਹ ਜਿਹੜਾ ਛੋਟ ਛੱਪਾ ਕਰਕੇ ਹੋਰ ਮਾਨਤਨ ਕਰਕੇ ਮਿਲ ਜੂਗੀ। ਇੱਕ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਆ ਡੱਬੀ ਵੈੜ ਆ ਗਈ ਹੈ ਐਚ ਐਫ ਬਰੀਡ ਚ,
ਸੈਕਿੰਡ ਨੰਬਰ ਤੇ ਵੀਰੇ ਹੀਰਾ ਨਗੀਨਾ ਹੀ ਹੈਗੇ, ਇਹਦੇ ਕੋਈ ਚੀਜ਼ ਆ ਬੁਲਬੁਲ ਦਾ ਬੱਚਾ ਵੀਰ ਜੀ।
ਆ ਮਤਲਬ ਬੁਲਬੁਲ ਦਾ ਬੱਚਾ ਜਿਹਨੂੰ ਕਹਿ ਦਿੰਦੇ ਆ। ਹਾਂ,
ਡੰਗਰ ਵੇਖੀ ਆ, ਗਾਵਾਂ ਦੇ ਆਮ ਵੇਖੀ ਹੈ, ਪਰ ਏਡੀ ਸੋਹਣੀ ਤੇ ਸੁਨੱਖੀ ਤੇ ਏਡੀ ਕੱਦ ਬੁੱਤ ਵਾਲੀ ਵੈੜ। ਦੂਜੇ ਸੋਏ ਵੀਰ ਜੀ ਵੈੜ ਆਈ।
ਤੇ ਦੂਜਣਾ ਹੈ।
ਹਾਂਜੀ ਹਾਂਜੀ, ਦੂਜਣ ਆ। ਇਹ ਵੀ ਘਰੋਂ ਲਿਆਂਦੀ ਆਪਾਂ, ਉਹਨਾਂ ਬੜੇ ਚੰਗੇ ਬੰਦੇ ਸੀ, ਚੰਗੀ ਡਿਟੇਲ ਦੇ ਕੇ ਉਹਨਾਂ ਦੱਸਿਆ ਵੀ ਵੀਰ ਜੀ ਚੰਗਾ ਦੁੱਧ ਇਸ ਨੂੰ ਚੋਇਆ ਪਹਿਲਾਂ ਥੱਲੇ ਅਸੀਂ, ਯਾਨੀ ਕਿ ਤੀਹ ਲੀਟਰ ਤੱਕ ਉਹਨਾਂ ਦੱਸਿਆ ਨਾ, ਤੀਹ ਲੀਟਰ ਤੱਕ ਸਤਾਈ ਅਠਾਈ ਕਿਲੋ ਦੁੱਧ ਅਸੀਂ ਪਹਿਲਾਂ ਥੱਲੇ ਚੋਇਆ, ਪਹਿਲਾਂ ਥੱਲੇ।
ਠੀਕ ਆ ਜੀ, ਠੀਕ ਆ ਜੀ। ਪਹਿਲਣ ਤੇ ਥੱਲਿਓਂ ਠੀਕ, ਨਸਲ ਜਾਤ ਆ ਪੂਰੀ
ਹੁਣ ਦੂਜੇ ਸੋਏ ਵੈੜ ਨੇ ਸੂਣਾ ਵਾ। ਨਸਲ ਜਾਤ ਪੂਰੀ ਫੋਲਿਆ ਦੱਸੇ,
ਤੇ ਮੂੰਹੋਂ ਦੰਦੀ ਜ਼ਬਾਨ ਹੋ ਗਈ ਫਿਰ।
ਉਹ ਨਹੀਂ ਵੇਖੀ ਨਹੀਂ ਵੀਰ ਜੀ, ਐਵੇਂ ਆਪਾਂ ਦੋ ਦੰਦ ਜਾਂ ਚਾਰ ਦੰਦ ਆਖ ਦਈਏ, ਦੂਰੋਂ ਭੈਣ ਭਰਾ ਨੇ ਕਿਸੇ ਆਉਣਾ, ਆਪਾਂ ਚੈੱਕ ਨਹੀਂ ਕੀਤੀ, ਆਪਾਂ ਵੇਖੀ ਨਹੀਂ ਗਈ।
ਠੀਕ ਆ ਜੀ। ਮੈਂ ਕਿਹਾ ਕਈ ਵਾਰ ਚਲੋ ਆਪਾਂ ਚੈੱਕ ਕੀਤਾ ਫਿਰ ਉਸ ਹਿਸਾਬ ਨਾਲ ਵੀਰਾਂ ਨੂੰ ਅੱਗੇ ਦੱਸ ਦੇਣਾ।
ਭੈਣ ਭਰਾ ਕੋਈ ਦੂਰੋਂ ਆਵੇ ਅਗਲਾ ਇੱਥੇ ਮੂੰਹ ਫੜ ਕੇ ਵੇਖ ਲਿਓ, ਉਹ ਨਹੀਂ ਕੰਮ।
ਠੀਕ ਹੈ ਜੀ। ਹਾਂ ਨਹੀਂ ਹਾਂ
ਆਪਾਂ ਜਿੰਨੀ ਕੁ ਵੇਖੀ ਆਪਾਂ ਨੂੰ ਉਹਦੀ ਨਰਕ ਪਰਖ ਪੂਰੀ ਥੱਲੇ ਵਰਾ ਕੇ ਕੀਤੀ ਆ, ਥਣ ਹਵਾਨੇ ਦੀ ਸਾਫ਼ ਹੈ ਵੈੜ।
ਬਿਲਕੁਲ ਜੀ ਬਿਲਕੁਲ। ਹਾਂ
ਬਾਕੀ ਜਿੱਦਾਂ ਤੁਹਾਨੂੰ ਪਤਾ ਜਿਹੜੇ ਭੈਣ ਭਰਾ ਨੇ ਫਾਰਮਰ ਨੇ ਲੈਣੀ ਉਹਨੂੰ ਪਤਾ ਹੀ ਵੀ ਜਦੋਂ ਇਹ ਵੈੜਾਂ ਤਿਆਰ ਹੁੰਦੀਆਂ ਇਹਨਾਂ ਲੱਗਣਾ ਇੱਥੇ ਤਾਂ ਮਗਰਲੇ ਬੰਨੇ ਆਣ ਕੇ ਸਾਰਾ ਕੁਝ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਬਾਕੀ ਆਵੇ ਫਾੜੀਆਂ ਵਾਲਾ ਹਵਾਨਾ ਜਦੋਂ ਬਣੀ ਨਾ ਵੈੜ, ਉਦੋਂ ਐ ਜਦੋਂ ਇਸ ਚੀਜ਼ ਦੇ ਇੱਥੇ ਇੱਥੇ ਬਣ ਜਾਣਾ, ਇਹ ਕਰ ਆਹ ਵਿਰਲਾ, ਇਹ ਨਹੀਂ ਵੀ ਹੈਗਾ ਕੋਈ ਚੱਕਰ ਹੈਗਾ,
ਬਖਾਲਾ ਵੇਖੋ ਅਜੇ ਤੱਕ ਬਣਿਆ। ਆ ਲਓ ਜੀ। ਹਾਂ, ਸੋ ਫਾੜੀ ਵਾਲਾ ਜਿਹੜਾ ਦੋਸਤੋ ਹਵਾਨਾ ਚੱਡਾ ਬਣਾ ਕੇ ਤਿਆਰ ਕਰੂਗੀ, ਨਾਰਮਲੀ ਤੁਹਾਨੂੰ ਜਿਹੜਾ ਦਿਖਾਈ ਵੀ ਦੇ ਰਿਹਾ। ਸੋ ਸੋਹਣੇ ਕੱਦ ਕਾਠ ਦੇ ਵਿੱਚ ਢਾਂਚਾ ਢੂੰਚਾ ਇਸ ਵੈੜ ਦਾ ਚੰਗਾ, ਠੀਕ ਆ ਜੀ। ਸੋ ਮੂੰਹੋਂ ਦੀ ਕੋਈ ਵੀਰ ਜਵਾਨ ਵੀ ਮੰਨ ਲਏ, ਠੀਕ ਆ ਜੀ, ਕਿਉਂਕਿ ਮੂੰਹ ਫੜ ਕੇ ਵੀਰ ਦਾ ਵੀ ਆਪਾਂ ਦੇਖੀ ਨਹੀਂ ਵੀ ਐਵੇਂ ਕਿਸੇ ਨੂੰ ਉਲਝਾ ਦਈਏ ਵੀ ਦੋਂਦੀ ਚੌਗੀ ਛਿੱਕੀ ਆ।
ਉਹ ਨਹੀਂ ਕੰਮ ਕਰਨਾ।
ਤੇ ਲਿਆਓ ਵੀਰ ਖੋਲ ਕੇ ਦਿਖਾਈਏ। ਸੋ ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਜਿਹੜਾ ਦੋਸਤੋ ਵੈੜ ਦਾ ਚੰਗਾ, ਠੀਕ ਆ ਜੀ।
ਅੱਖ ਬੜੀ ਸੋਹਣੀ ਨਿੱਕੀ ਅੱਖ, ਹਾਂਜੀ
ਹਾਂ, ਛੋਟੇ ਕੰਨ ਆ, ਛੋਟੀ ਬੂਥੀ ਆ ਵੇਖੋ, ਤੇ ਛੋਟੇ ਕੰਨ ਆ ਬਿਲਕੁਲ।
ਐ ਪੂਰੀ
ਹਾਂ, ਆਹ ਦੇਖੋ ਜੀ, ਠੀਕ ਹੈ ਜੀ। ਸੋ ਘੋੜੀਆਂ ਵਰਗੀ ਆਪਾਂ ਕਹਿ ਲਈਏ ਵੀ ਘੋੜੀਆਂ ਵਰਗੀ ਆ, ਕੱਦ ਕੁੱਦ ਬਹੁਤ ਜ਼ਿਆਦਾ ਸੋਹਣਾ। ਸੋ ਅੰਦਰ ਖੜੀ ਜਿਹੜੀ ਦੋਸਤੋ ਥੋੜੀ ਜੀ ਘੱਟ ਵਿਖਾਉਂਦੀ ਸੀ ਕੱਦ, ਬਾਹਰ ਜਦੋਂ ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਹਾਂ। ਇੱਕ ਮੇਰਾ ਵੀਰ ਕੋਈ ਦੂਰੋਂ ਨੇੜਿਓਂ ਤੁਸੀਂ ਤੁਰਨਾ, ਇੱਕ ਆਈਡੀਆ ਨਾਲ ਤੁਰਿਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੀ ਆ, ਵੇਲ ਬੂਲ ਵੀ ਸਪੈਸ਼ਲ, ਕੱਦ ਹਾਈਟ ਪੂਰੀ ਆ, ਠੀਕ ਆ ਜੀ। ਸੋ ਪੂਰੀ ਫੱਬਦੀ ਆ, ਕੋਈ ਵੀਰ ਇੱਥੇ ਆ ਕੇ ਇਹ ਨਹੀਂ ਕਹੂਗਾ ਵੀ ਯਾਰ ਕੱਦ ਛੋਟਾ ਨਿਕਲਿਆ ਬੈਠ ਦਾ। ਸੋਹਣਾ ਕੱਦ ਕਾਠ, ਲੰਬਾ ਥਣ। ਤੇ ਦਿਨ ਵੀਰ ਲੱਖੇ ਘੱਟੋ ਘੱਟ ਵੀ ਦਸ ਬਾਰਾਂ ਕੁ ਆਈਡੀਆ ਘੱਟੋ ਘੱਟ ਕੇ ਵੱਧ ਵੀ
ਆਈਡੀਆ ਵੀਰ ਜੀ ਗੱਲ ਹੈ ਵੀ ਉਹਨਾਂ ਦੇ ਦੱਸੇ ਮੁਤਾਬਕ ਤੇ ਪੂਰੇ ਅੱਠ ਦਿਨ ਰਹਿੰਦੇ ਵੈੜ ਦੇ।
ਅੱਠ ਕੁ ਦਿਨ।
ਹਾਂਜੀ, ਦਸ ਆਪਾਂ ਦਸ ਮੰਨ ਕੇ ਉਹਨਾਂ ਨੇ ਆਖਿਆ ਵੀ ਮੰਨ ਲਓ ਵੀ ਇਹਦੇ ਆਪਾਂ ਚਲੋ ਆਪਾਂ ਬਾਰਾਂ ਹੀ ਦੱਸ ਦਿੰਦੇ ਆ।
ਠੀਕ ਹੈ ਜੀ। ਹਾਂ, ਕਈ ਵਾਰ ਪਤਾ ਨਹੀਂ ਲੱਗਦਾ ਪਸ਼ੂ ਕੋਈ ਜੀਜੂ ਧਰ ਜੇ ਕਿ ਦੋ ਤਿੰਨ ਦਿਨ ਐਵੇਂ ਨਜਾਇਜ਼ ਵੱਧ ਉੱਤੇ ਲਈ ਜਾਂਦਾ।
ਹਾਂਜੀ, ਇਹ ਨਹੀਂ ਵੀ ਬਾਕੀ ਇਹ ਮੈਂ ਨਾ ਵੀਰ ਜੀ ਮੈਂ ਨਾ ਵੀ ਜੇ ਜੀਜੂ ਧਰ ਜੇ ਤੇ ਵੱਡੀ ਗੱਲ ਪੰਦਰਾਂ ਦਿਨਾਂ ਨੂੰ ਸੂਪੂਗੀ, ਇਹ ਨਹੀਂ ਵੀ ਆਪਣੇ ਕੋਲ ਕੋਈ ਲੈ ਜੇ ਤੇ ਮਹੀਨਾ ਗਾਂ ਹੀ ਨਾ ਸੂਵੇ, ਇਹ ਨਹੀਂ ਆਪਾਂ ਵੀਡੀਓ 'ਚ ਵਹਿੰਦੇ ਇਸ ਗੱਲ ਨੂੰ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ।
ਬਾਕੀ ਇਹ ਪੰਦਰਾਂ ਦਿਨਾਂ 'ਚ ਆਪਣੇ ਕੋਲ ਕੋਈ ਮੰਨ ਲੈਂਦਾ, ਵੱਡੀ ਗੱਲ ਦਸ ਬਾਰਾਂ ਦਿਨ ਮੰਨ ਲਏ, ਪੰਦਰਾਂ ਦਿਨਾਂ ਤੋਂ ਪਹਿਲਾਂ ਸੂਣ ਦਾ ਆਪਾਂ ਕਹਿ ਸਕਦੇ ਵੀ ਇੰਨੀ ਹੈਗੀ ਹੈ।
ਹਾਂ ਬਿਲਕੁਲ ਬਿਲਕੁਲ ਦੋਸਤੋ ਲੱਥੀ ਲੁੱਥੀ ਕਾਫੀ ਹੈ ਥੱਲਿਓਂ ਵੇਖੋ ਤੁਸੀਂ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜੇ ਵੱਡੀਆਂ ਵਹਿੜਾਂ ਲੈਂਦੀਆਂ ਤੇ ਫਿਰ ਦੋਵਾਂ ਚੌਂ ਦਿਨਾਂ 'ਚ ਲੈ ਜਾਂਦੀਆਂ।
ਹਾਂ ਬਿਲਕੁਲ। ਤੇ ਥਣ ਥੁਣ ਮੇਰਾ ਵੀਰ ਬਹੁਤ ਸੋਹਣਾ ਜਿਹੜਾ ਦੋਸਤੋ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਹਜੇ ਕਰਮਾਂ ਵਾਲੀ ਨੇ ਪੂਰਾ ਹਵਾਨਾ ਚੱਡਾ ਭਰਨਾ ਦੁੱਧ ਨਾਲ, ਤੇ ਪਸਮਾ ਤੋਂ ਬਾਅਦ ਤੁਸੀਂ ਥਣ ਦੀ ਜਿਹੜੀ ਕੁਆਲਿਟੀ ਵੇਖੋਗੇ ਜਦੋਂ ਸਮਾਂ ਆਇਆ ਕਰਮਾਂ ਵਾਲੀ ਤੇ। ਹਜੇ ਦਸ ਤੋਂ ਬਾਰਾਂ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੋਹਣੇ ਹਾਈਟ ਕੱਦ ਵਿੱਚ ਆ, ਸੋਹਣੀ ਫੇਸ ਕੁਆਲਿਟੀ ਦੇ ਵਿੱਚ, ਸੋ ਪਸੰਦ ਆਊਗੀ, ਠੀਕ ਆ ਜੀ। ਤੇ ਅੱਛਾ ਵੀਰ ਲੱਖੇ ਦਾ ਫਿਰ ਆਪਾਂ ਲੈਣ ਦੇਣ ਕੀ ਰੱਖਿਆ?
ਇਹਦਾ ਦੇਣ ਲੈਣ ਵੀਰ ਜੀ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ, ਤੇ ਜੇ ਕੋਈ ਜੇ ਕੋਈ ਦੂਰੋਂ ਭੈਣ ਭਰਾ ਆਊ ਤਾਂ ਉਹਨੂੰ ਸੱਠ ਦੀ ਦੇ ਦਾਂਗੇ ਪੂਰੇ ਦੀ।
ਪੈਂਹਠ ਹਜ਼ਾਰ ਸੱਠ ਦੀ।
ਆਹ ਪੰਜ ਹਜ਼ਾਰ ਹੀ ਇਹਦਾ ਕੱਟ ਕਰ ਦੇਣਾ, ਉਹ ਚੋਂ ਵੀ ਛੋਟ ਛੱਪਾ ਕਰ ਦਾਂਗੇ ਕੋਈ ਨਹੀਂ ਚਾਰ ਪੰਜ।
ਠੀਕ ਹੈ ਜੀ। ਹਾਂ, ਪਰ ਢਿੱਲ ਕੋਈ ਰਹਿੰਦੀ ਨਹੀਂ ਵੀ ਜੇ ਲੱਖੇ ਵੀਰ ਦੇ ਅੱਡੇ ਤੇ ਆ ਗਏ ਆ ਤੇ ਫਿਰ ਮੈਂ ਨਾ ਵੀ ਢਿੱਲ ਕੋਈ ਸੌ ਦੋ ਸੌ ਵਾਲੀ ਤਾਂ ਗੱਲ ਹੀ ਨਹੀਂ ਗੀ।
ਮੈਂ ਨਾ ਇੱਥੇ ਆ ਕੇ ਕੋਈ ਨਾ, ਹਾਂਜੀ ਮੈਂ ਨਾ ਵੀਰ ਜੀ ਜੇ ਸੌ ਦੋ ਸੌ ਨਹੀਂ ਆਪਾਂ ਹਜ਼ਾਰ ਹੀ ਛੱਡਣਾਗੇ, ਜਿਹੜਾ ਭੈਣ ਭਰਾ ਕੇ ਵੀ ਮਾਨਤਾਨ ਕਰੋ।
ਹਾਂ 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 ਬਿਲਕੁਲ ਬਿਲਕੁਲ ਦੂਰੋਂ ਆਉਣਾ ਤਾਂ ਦੋਸਤੋ ਕੋਈ ਸ਼ੱਕ ਨਹੀਂ ਹੈਗਾ, ਬਾਕੀ ਵੈੜ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਗਾ, ਕਰਮਾਂ ਵਾਲੀ ਚੌਂ ਗੁੱਠਾਂ ਤੋਂ ਚੌਂ ਨੁੱਕਰਾਂ ਤੋਂ ਪੂਰੀ ਆ, ਠੀਕ ਆ ਜੀ।
ਅੱਗੇ ਵੀ ਭੈਣ ਭਰਾ ਆਉਂਦੇ ਦੂਰੋਂ ਆਉਣਾ, ਇਸ ਤਰ੍ਹਾਂ ਮਾਣਾ ਕਿਦਾ ਕੋਈ ਨਹੀਂ ਕਰ ਲਾਂਗੇ।
ਸੋ ਫੇਸ ਕੁਆਲਿਟੀ ਤੋਂ ਲੈ ਕੇ ਹਾਈਟ ਜੱਜਮੈਂਟ ਕਰ ਲਓਗੇ ਤੁਸੀਂ, ਸੋਹਣੀ ਆ, ਥੱਲੇ ਲੇਵੇ ਦੀ ਬੜੀ ਸਾਫ਼ ਸੁਥਰੀ ਆ ਤੇ ਬਾਕੀ ਟਿੱਪ ਭਰਾ ਕੇ ਆਪਣੀ ਤਸੱਲੀ ਕੀਤੀ ਜਾਵੇ, ਠੀਕ ਆ। ਸੋਹਣੇ ਕੱਦ ਹਾਈਟ ਦੇ ਵਿੱਚ ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰਤਾ। ਇੱਕ ਨੈਕਸਟ ਜਿਹੜੀ ਦੋਸਤੋ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਅਗਲੀ ਆਹ ਵੈੜ ਦਿਖਾਉਣੀ ਆ, ਕ੍ਰੋਸ ਅੰਗ ਦੇ ਵਿੱਚ ਆ, ਪਲੀ ਗੁਲੀ ਇਹ ਵੀ ਕਰਮ ਵਾਲੀ ਪੂਰੀ ਚੰਗੀ ਆ। ਤੇ ਬਾਕੀ ਡਿਟੇਲ ਵੀਰੇ ਦੀ ਕੀ ਆ ਟੋਟਲ?
ਇਹ ਵੀਰ ਜੀ ਕੱਲ੍ਹ ਦੀ ਸੂਈ ਆ, ਇਹ ਵੀ ਐਤਕੀ ਤੀਜੇ ਸੂਏ ਵਹਿੜ ਸੂਈ ਆ, ਆਪਾਂ ਲਾਗੋਂ ਲਈ ਦੁੱਬਲੀਆਂ ਬੰਦਿਆਂ ਤੋਂ।
ਆ ਠੀਕ ਹੈ ਜੀ।
ਤੇ ਚੰਗੀ ਉਹਨਾਂ ਦੱਸਿਆ ਪਹਿਲਾਂ ਤੇ ਦੁੱਧ ਚੰਗਾ ਕੱਢਦੀ ਸੀ, ਤਿੱਲੜਿਆ ਵੈੜ।
ਤਲੜਾ, ਠੀਕ ਹੈ ਜੀ।
ਹਾਂਜੀ ਤਿੱਲੜਿਆ ਵੀ ਮਤਲਬ ਵੀ ਪਹਿਲੇ ਸੂਏ ਦੀ ਤਿੱਲੜ ਹੋਈ ਆ ਐਤਕੀ ਜਾਂ ਪਿਛਲੇ ਸੂਏ ਉਹ ਨਹੀਂ, ਤੀਜੇ ਸੂਏ ਨੇ ਵੈੜ ਸੂਈ ਐਤਕੀ।
ਹਾਂਜੀ, ਹੁਣ ਤੀਜਾ ਸੂਣਾ ਇਹਨੇ, ਸੂਪ ਹੀ ਆ।
ਤੀਜੇ ਸੂਬੀ ਆ, ਸੂਬੀ ਆ, ਕੱਲ੍ਹ ਦੀ ਸੂਈ ਆ, ਵੱਛਾ ਮਗਰੇ ਦੇ।
ਠੀਕ ਹੈ ਜੀ।
ਹਾਂਜੀ ਕੱਲ੍ਹ ਦੀ ਸੂਈ ਆ, ਬਾਰਾਂ ਤੇਰਾਂ ਕਿਲੋ ਬੋਲਾ ਕੱਢਿਆ ਨੇ, ਵੀਹ ਲੀਟਰ ਦੁੱਧ ਜਿਹੜਾ ਤਿੰਨਾਂ ਥਣਾਂ ਚੋਂ ਕਰਮ ਵਾਲੀ ਭਰਾ ਦੂਗੀ ਆਰਾਮ ਨਾਲ।
ਲਓ ਦੋਸਤੋ, ਅੱਛਾ ਜੀ।
ਹਾਂਜੀ ਦੋ ਦੋ ਤਿੰਨ ਹੋ ਗਈਆਂ ਕਿ।
ਹਾਂ, ਵੀ ਦੋ ਕਿੰਨੇ ਚੁਆਈਆਂ ਦੋ ਹੋ ਗਈਆਂ ਕਿ ਤਿੰਨ ਹੋ ਗਈਆਂ? ਅੱਛਾ ਅੱਛਾ,
ਹਾਂਜੀ ਪਰਸੋਂ ਰਾਤ ਸੂਈ, ਕੱਲ੍ਹ ਰਾਤ ਸੂਈ ਆ, ਕੱਲ੍ਹ ਸਵੇਰੇ ਚੋਈ ਆ ਤੇ ਰਾਤ ਚੋਈ ਤੇ ਹੁਣ ਸਵੇਰੇ ਫਿਰ ਚੋਈ ਆ, ਤਿੰਨ ਚੋਈਆਂ ਹੋ ਗਈਆਂ।
ਠੀਕ ਹੈ ਜੀ। ਤਾਂ ਦੋਸਤੋ ਇੱਕ ਬਹਿਣੀ ਬਾਈ ਤੋਂ ਤੁਹਾਨੂੰ ਦਿਖਾ ਦਿੰਦੇ ਆ, ਮਗਰੋਂ ਤੁਸੀਂ ਆ ਵੇਖੋ ਇੱਕ ਥਣ ਜਿਹੜਾ ਛੋਟਾ ਦਿਖਾ ਰਹੀ ਹੈ ਮਗਰਲਾ, ਇਹ ਥਣੋਂ ਤੇਲਾ, ਠੀਕ ਆ ਜੀ। ਸੋ ਬਾਕੀ ਜਿਹੜੇ ਬਰਾਬਰ ਦੇ ਥਣ ਤੁਹਾਨੂੰ ਨਜ਼ਰ ਆ ਰਹੇ ਆ, ਬਹਿਣੀ ਵਾਲੀ ਸਾਈਡ ਵਾਲੇ ਅਗਲੇ ਪਿਛਲੇ ਵਧੀਆ ਥਣ ਆ, ਤੇ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ ਉਹ ਸਹੀ ਹੈ ਪ੍ਰੋਪਰ, ਤਿੰਨੇ ਥਣ ਵਰਦੇ ਆ।
ਇਸ ਤਰ੍ਹਾਂ
ਇੱਕ ਜਿਹੜਾ ਛੋਟਾ ਥਣ ਤੁਹਾਨੂੰ ਆ ਦਿਖਾਈ ਦੇ ਰਿਹਾ, ਇਸ ਥਣੋਂ ਤੇਲਾ। ਇਹ ਮੇਰਾ ਵੀਰ ਤੁਸੀਂ ਨੋਟ ਕਰਕੇ ਪੂਰੀ ਵੀਡੀਓ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਵੇਖ ਲਿਆ ਕਰੋ। ਤੇ ਹੁਣ ਬਾਰਾਂ ਤੇਰਾਂ ਬਾਰਾਂ ਤੇਰਾਂ ਪੌਲਾ
ਬਾਰਾਂ ਤੇਰਾਂ ਤਿੰਨਾਂ ਡੰਗਾਂ ਦਾ ਜੇ ਪਚੋਈ ਆ, ਬਾਕੀ ਵੀਹ ਲੀਟਰ ਦਾ ਇਹਦਾ ਜ਼ਿਆਦਾ ਨਹੀਂ ਆਪਾਂ ਵੀ ਆਖੀ ਜਾਈਏ ਵੀ ਹੁਣ ਤੀਹ ਪੈਂਤੀ ਕਿਲੋ ਆਖੀ ਜਾਈਏ ਫਿਰ ਗੱਲ ਗਲਤ ਆ।
ਆ ਆ ਨਹੀਂ ਜੀ ਨਹੀਂ ਗੱਲ।
ਵੀਹ ਲੀਟਰ ਦੁੱਧ ਆਰਾਮ ਨਾਲ ਬੱਚੀ ਤਿੰਨਾਂ ਥਣਾਂ ਚੋਂ ਕੱਢ ਜੂਗੀ ਬੈੜ ਪੂਰਾ ਪ੍ਰੋਬਲਮ।
ਹਾਂ, ਬਾਕੀ ਇਹਨਾਂ ਵੀ ਕਰਮਾਂ ਵਾਲੀਆਂ ਗਾੜ ਪਛਾੜ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ।
ਇੱਕੋ ਜਿਹੀਆਂ ਇੱਕੋ ਜਿਹੀਆਂ ਜਿਹੀਆਂ ਥੱਲੇ ਮੈਂ ਨਾ ਰੱਖ ਕੇ ਬਾਲਟੀ ਉੱਤੋਂ ਦੀ ਭਰਾ ਗਿਆ ਉਹ ਮਾਰਦੀ ਆ ਤੇ ਵੱਛਾ ਵੱਛਾ।
ਠੀਕ ਹੈ ਜੀ, ਠੀਕ। ਮਗਰ ਬੱਚਾ ਤੇ ਬੱਚਾ ਹੈ। ਲਿਓ ਜੀ, ਮਗਰ ਬੱਚਾ ਹੈ ਦੋਸਤੋ। ਤੇ ਬੋਲੇ ਤੇ ਹਜੇ ਚੱਲ ਰਹੀ ਹੈ ਕਰਮਾਂ ਵਾਲੀ, ਠੀਕ ਹੈ ਜੀ।
ਬਾਕੀ ਇਹ ਕਰਮ ਵਾਲੇ ਤੇ ਜੇ ਕਿਤੇ ਚਾਰੇ ਜਿੱਡਾ ਗੁੱਲ ਲੱਗਾ ਨਾ ਰਾਸਾਂ ਵੀਰ ਇਹਨੂੰ ਵੈੜ ਨੂੰ, ਤੇ ਜੇ ਕਿਤੇ
ਬੋਲਾ ਹੀ ਤਕਰੀਬਨ ਕੋਈ ਬਾਰਾਂ ਤੇਰਾਂ ਤੇਰਾਂ ਕਿਲੋ ਬੋਲਾ ਹੀ ਆ, ਠੀਕ ਆ। ਆਹਾ, ਲਓ ਵੀ ਦੋਸਤੋ, ਸਾਂਭਣ ਵਾਲੇ ਪਾਸਿਓਂ ਵੀ ਮੈਨੂੰ ਲੱਗਦਾ ਵੀ ਕੋਈ ਕਮੀ ਪੇਸ਼ੀ ਨਹੀਂ ਗੀ। ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ, ਜਿਵੇਂ ਆਪਾਂ ਮੱਝਾਂ ਡੰਗਰਾਂ ਪਸ਼ੂਆਂ ਦੀ ਗੱਲ ਕਰੀਏ, ਮੱਝਾਂ ਦੀ ਕੈਟਾਗਰੀ 'ਚ ਤੇ ਮਾਲੀਆਂ ਵਾਂਗੂ ਗੁੰਦੀ ਪਈ ਹੈ ਕਰਮਾਂ ਵਾਲੀ, ਉੱਪਰੋਂ ਥੱਲਿਓਂ ਇੱਕ ਬਰਾਬਰ ਹੀ ਹੈ, ਠੀਕ ਆ ਜੀ। ਤੇ ਪਾਲੀ ਕੁਲੀ ਸਭੀ ਚੰਗੀ ਆ, ਤੀਜਾ ਸੂਆ।
ਰੋਕ ਕੇ ਇੱਥੇ ਰੋਕ ਲਾ,
ਲਓ ਜੀ,
ਥਣ ਥਣ ਖਾ ਲਓ ਵੀਰ, ਇੱਥੇ ਰੋਕ ਕੇ ਥਣ ਖਾ ਲਓ, ਕੋਈ ਗੱਲ ਨਹੀਂ, ਗਾਲ ਬੰਨੇ ਖਾ ਲਓ,
ਆਹ ਲਓ ਜੀ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ, ਆਹ ਕਰੋ ਚੈੱਕ।
ਗਾਂਹ ਕਰ ਗਾਂਹ ਕਰ ਲਾ ਮਾੜੀ, ਅੱਗੇ ਕਰ ਥੋੜੀ ਜਿਹੀ ਬਣੀ ਵਾਲੀ ਸਾਈਡ ਤੋਂ।
ਬੱਚੇ ਦਾ ਬੱਚੇ ਨੂੰ
ਠੀਕ ਆ, ਆ ਬੱਚੇ ਵੱਲ ਕਰ ਦਿਓ ਜੀ। ਲਓ ਜੀ, ਆ ਬੱਚਾ, ਠੀਕ ਆ ਜੀ, ਬੱਚਾ ਤੇ ਗ- ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ ਜੀ। ਕਈ ਵਾਰ ਬੱਚੇ ਥੋੜੇ ਲਾਗੇ ਲਾਗੇ ਬੰਨੇ ਆ, ਨਾੜੂਆ ਵੈਸੇ ਚੱਬ ਚੁੱਬ ਜਾਂਦੇ ਆ ਜਾਂ ਕਿਤੇ ਆ ਤੁਸੀਂ ਵੇਖ ਸਕਦੇ ਨਾੜੂਆ ਨਾਲ ਆ ਬੱਚੇ ਦੇ।
ਨਾ ਬ- ਬੱਚਾ ਨਾ- ਨਾੜ ਨਾਲ ਹੀ ਹੈ, ਨਾੜੂਗਾ ਵੀ ਨਾਲ ਆ, ਗਿੱਲ- ਗਿੱਲਾ ਗਿੱਲੇ ਨਾੜੂ ਦਾ ਜੇ ਬੱਚਾ।
ਹਾਂ, ਆ ਨਾਲ ਹੈਗਾ ਹੈ ਗਿੱਲਾ ਨਾੜੂਆ ਹੈਗਾ ਨਾਲ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਇੱਕ ਥਣੋਂ ਤੇਲ ਆ ਦੋਸਤੋ, ਬਾਕੀ ਦੁੱਧ ਚੰਗਾ ਕਰਮ ਵਾਲੀ ਨੇ। ਮੈਨੂੰ ਲੱਗਦਾ ਵੀ ਜਿਹੜਾ ਵੀਰ ਕੋਈ ਉਮੀਦ ਕਰਦਾ ਵੀ ਪੰਦਰਾਂ ਤੋਂ ਬਾਹਰ ਦੁੱਧ ਵਾਲੀ ਖਰੀਦਣੀ ਆ ਵੈੜ, ਤਾਂ ਫਿਰ ਵੀ ਖੁੱਲਾ ਡੁੱਲਾ ਇਹਨੇ ਦੁੱਧ ਚਵਾਉਣਾ ਪੰਦਰਾਂ ਸੋਲਾਂ ਤੋਂ ਬਾਹਰ, ਜਿੱਡਾ ਇਹਨੂੰ ਥਣ ਲੇਵਾ ਭਾਂਡਾ, ਠੀਕ ਹੈ ਜੀ। ਤੇ ਬਾਕੀ ਸਭੀ ਸੰਭਾਲੀ ਵਾਲੇ ਪਾਸਿਓਂ ਜਾਂ ਕੇਅਰਿੰਗ ਵਾਲੇ ਪਾਸਿਓਂ ਦੋਸਤੋ ਕਿਸੇ ਵੀਰ ਨੇ ਕਸਰ ਨਹੀਂ ਛੱਡੀ ਕਿ ਬਹੁਤ ਸੋਹਣੀ ਸੇਵਾ ਦੇ ਵਿੱਚ ਰਹੀ ਆ। ਤੇ ਬਾਕੀ ਵੀਰ ਜਵਾਬ ਅਸਮਾ ਤਿੰਨਾਂ ਥਣਾਂ ਦਾ, ਮੋਟੀ ਧਾਰ ਬਿਲਕੁਲ।
ਤਿਲ ਬਿਲਕੁਲ ਮ- ਜਿਹੜੇ ਤਿੰਨ ਥ- ਉਹ ਚੋਂ ਚੱਲਦਾ ਉਹ ਵੀ ਆ, ਆਪਾਂ ਤਿਲ ਕਰਕੇ ਤੇ ਨਹੀਂ ਚੱਲ, ਥਣ ਉਹ ਚੌਥਾ ਵੀ ਚੱਲਦਾ ਵਾ, ਦਸ ਬਾਰਾਂ ਤਰ੍ਹਾਂ ਗਲਾਸ ਦੁੱਧ ਉਹ ਚ ਵੀ ਆਉਂਦਾ, ਚਿੱਟਾ ਦੁੱਧ ਵਧੀਆ ਨੰਬਰ ਵਨ ਚੱਲਦਾ ਜ਼ਰੂਰ ਹੈ, ਪਰ ਉਹ ਆਪਾਂ ਤਿਲ ਕਰਕੇ ਲਈ, ਤਿਲ ਕਰਕੇ ਦੇਣੀ ਹੈ।
ਹਾਂ ਆਹ ਹਾਂ, ਤੇ ਚੱਲਦਾ ਜ਼ਰੂਰ ਆ, ਬਿਲਕੁਲ ਬਿਲਕੁਲ ਸਹੀ ਆ।
ਹਾਂਜੀ,
ਅੱਛਾ, ਇਹ ਵੀਰ ਦਈ ਦਾ ਹਾਂ ਨਾ ਕਿੰਨੇ ਕੁ ਦੀ ਹੋ ਜੂਗੀ?
ਇਹ ਵੀ ਜੇ ਤੇ ਚਾਰੇ ਥਾਂ ਦੇ ਫਿਰ ਸੱਤਰ ਅੱਸੀ ਦੀ ਸੀ, ਇਹ ਹੁਣ ਅੱਧ ਮੁੱਲ ਚ ਆ ਗਈ ਆ, ਤੇ ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਵੈਟ ਦੇ ਦੇਣੀ ਵੀਰ, ਪੈਂਤੀ ਜੋ ਮਾਨ ਤਾਨ ਕਰਦਾ ਕਿਸੇ ਭੈਣ ਭਰਾ ਦਾ।
ਆਹ ਆਹ ਉਹ ਵੀ ਫਰਕ ਪੈ ਗਿਆ, ਜਿੱਡੀ ਵੈੜ ਸੀ ਬਿਲਕੁਲ। ਹਾਂ, ਪੈਂਤੀ ਦੀ।
ਹਾਂ, ਚੌਂਤੀ ਹਜ਼ਾਰ ਦੀ
ਲੈ ਕਰੋ ਮੌਜ, ਦੁੱਧ ਇਹਨੇ ਕਰਮ ਵਾਲੀ ਨੇ ਸੱਠ ਸੱਤਰ ਹਜ਼ਾਰ ਵਾਲੀ ਦੇ ਬਰਾਬਰੀ ਚਵਾਈ ਜਾਣਾ।
ਚਵਾਈ ਜਾਣਾ ਤੇ ਗੋਲ ਗੱਲ ਤੇ ਕਿਹੜਾ ਮੱਝਾਂ ਨੂੰ ਫੇਲ ਕਰੀ ਜਾਂਦੀ, ਏਡਾ ਸੋਹਣਾ ਲੱਗਾ ਹੋਇਆ ਇਹਨੂੰ।
ਹਾਂ, ਲਓ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚ ਅੱਜ ਮਿਲ ਜੂਗੀ। ਚਲੋ ਚੌਂਤੀ ਹਜ਼ਾਰ ਦੀ, ਹਜ਼ਾਰ ਖੰਡ ਹੋਰ ਮਾਨਤਾਨ ਕਰ ਦਿੱਤਾ।
ਚੌਂਤੀ ਚੌਂਤੀ ਦੀ ਇੱਕ ਹਜ਼ਾਰ ਹੋਰ ਛੱਡਾਂਗੇ। ਹਾਂਜੀ,
ਬਾਕੀ ਚਲੋ ਕਰਮ ਵਾਲੀ ਨੂੰ ਜੇ ਦੋਸਤੋ ਇਹ ਦਾਗ ਨਾ ਹੁੰਦਾ ਜਾਂ ਵੈਸੇ ਇਹ ਨਾ ਹੁੰਦੀ ਗੱਲਬਾਤ, ਚਾਰੇ ਥਣ ਵਰਦੇ ਹੁੰਦੇ ਤੇ ਵੈਸੇ ਚਲੋ ਸਾਰੇ ਵੀਰ ਸਿਆਣੇ ਆ, ਚੰਗੇ ਪੈਸਿਆਂ ਦੀ ਵੈੜ ਸੀਗੀ। ਫਿਲਹਾਲ ਜਿਹੜੀ ਹੁਣ ਇਸ ਕੰਡੀਸ਼ਨ ਦੇ ਵਿੱਚ ਆ, ਉਸ ਭਾਅ ਪੜਤੇ ਦੇ ਵਿੱਚ ਮਿਲ ਜੂਗੀ ਤੁਹਾਨੂੰ ਦੁੱਧ, ਫਿਰ ਵੀ ਬਹੁਤ ਸੋਹਣਾ ਚਬਾਈ ਜਾਣਾ ਇਹਨੇ।
ਇਤਨਾ ਹੀ
ਠੀਕ ਆ ਜੀ, ਹੋਰ ਕੋਈ ਗੱਲਬਾਤ ਵੀਰ?
ਬੱਚਾ ਲਾਉਣਾ ਚੱਕੋ ਨਹੀਂ, ਬਾਅਦ ਚ ਲਾਉਣਾ। ਕਹਿੰਦਾ ਬੱਚਾ ਲਾ ਕੇ ਧਾਰਾਂ ਮਰਾਉਣੀਆਂ ਤੇ ਮਰਾ ਸਕਦੇ ਨੇ, ਬਾਅਦ ਚ ਕਰਾ ਦਾਂਗੇ, ਹੂੰ।
ਹਾਂ, ਕੋਈ ਗੱਲ ਨਹੀਂ, ਆਪਾਂ ਕਰਵਾ ਦਾਂਗੇ ਚੈੱਕ ਵੀਰਾਂ ਨੂੰ, ਕੋਈ ਗੱਲ ਨਹੀਂ। ਅੱਛਾ ਤੇ ਅੱਛਾ ਵੀਰ ਲੱਖੇ, ਇੱਕ ਆਪਣੇ ਕੋਲ ਇੱਧਰ ਜੇਕਰ ਮੱਝਾਂ ਦੀ ਗੱਲ ਕਰੀਏ, ਇਹ ਗੱਭਣ ਆ ਗਈ ਹੈ ਕਿ ਸੂਈ ਹੈ?
ਮਰਾ ਸਕਦੇ ਨੇ ਡੰਗਰ ਸੇ। ਇਹ ਵੀਰ ਜੀ ਸੂਈ ਹੈ ਝੋਟੀ।
ਇਹ ਸੂਈ ਆ।
ਹਾਂਜੀ, ਇਹ ਉਹਨਾਂ ਘਰ ਵਾਲਿਆਂ ਦੇ ਮੁਤਾਬਕ ਦੂਜੇ ਸੂਈ ਝੋਟੀ ਸੂਈ ਆ।
ਅੱਛਾ, ਹਾਂ ਹਾਂ
ਬਾਕੀ ਜਿਹੜਾ ਵੀਰ ਆਉਂਦਾ ਵਾ, ਹਰ ਇੱਕ ਬੰਦਾ ਸਿਆਣਾ ਵਾ, ਆਪੇ ਆਪ ਦੇ ਹਿਸਾਬ ਲਾ ਲੇ।
ਹਾਂ,
ਆਪਾਂ ਨੂੰ ਦੱਸਿਆ ਵੀ ਸਾਡੀ ਦੂਜੇ ਸੂਈ ਝੋਟੀ ਸੂਈ ਘਰ ਵਾਲਿਆਂ ਨੇ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਕੱਟੀ ਇਹਦੇ ਮਗਰ ਪਿਓਰ ਨੀਲੀ ਦੀ, ਸਾਰੀਆਂ ਨਿਸ਼ਾਨੀਆਂ ਫੁੱਲ, ਬੂਰੀ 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 ਕੱਟੀ ਤੇ ਪਿਓਰ ਨੀਲੀ ਦੀ।
ਮਗਰ ਕੱਟੀ ਆ ਗਈ ਆ, ਪੂਰੀ ਆ ਗਈ। ਅੱਛਾ, ਦਿਨ ਕਿੰਨੇ ਦੱਸੇ ਜੇ?
ਇਹਨੂੰ ਵੀਰ ਜੀ ਛੇਵਾਂ ਸੱਤਵਾਂ ਦਿਨ ਹੋ ਗਿਆ ਜੀ।
ਆ ਦੁੱਧ ਬਣਨ ਲੱਗ ਪਿਆ, ਦੁੱਧ ਕਿੰਨਾ ਕੁ ਫਿਰ ਇਸ ਵਕਤ?
ਇਹਦੇ ਥੱਲੇ ਵੀਰ ਜੀ ਦੁੱਧ ਦਸ ਕਿਲੋ ਆ, ਪਰ ਨੌ ਮੰਨ ਕੇ ਲੈ ਕੇ ਜਾਵੇ ਜਿਹਨੇ ਖੜਨਾ।
ਨੌ।
ਹਾਂਜੀ, ਦਸ ਲੀਟਰ ਲੀਟਰਾਂ ਵਾਲਾ ਹੀ ਹੈ, ਪਰ ਆਪਾਂ ਨੌ ਲੀਟਰ ਜਿਹੜਾ ਨਾ ਠੰਡਾ ਕਰਕੇ ਐ ਜਿਹੜਾ ਚੋ ਲੈਣਾ ਥੱਲੇ ਉਹਦੇ।
ਹਾਂ, ਲਓ ਦੋਸਤੋ, ਹੋਵੇ ਨਾ ਹੋਵੇ ਤਾਂ ਦਸ ਲੀਟਰ ਆ, ਪਰ ਨੌ ਕਿਲੋ ਬਾਈਆਂ ਦਾ ਵੀ ਮੰਨ ਕੇ ਕੋਈ ਮੇਰੇ ਨਾਲ ਸੌਦਾ ਵੀਰ ਕਰ ਲੇ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਜੀ ਹਾਈਟ ਆ। ਸੋ ਮਗਰ ਕੱਟੀ ਵੀ ਤੁਹਾਨੂੰ ਦਿਖਾਵਾਂਗੇ, ਬੂਰੀ ਕੱਟੀ ਆ, ਉਹ ਵੀ ਕਿਸੇ ਭਰਾ ਦਾ ਚਲੋ ਸ਼ੌਂਕ ਪੂਰਾ ਹੋ ਜਾਊਗਾ, ਠੀਕ ਆ ਜੀ। ਨਾਲ ਕੱਟੀ ਆ, ਕੋਈ ਚੌਂਕ ਬੜੇ ਚਾਅ ਨਾਲ ਸ਼ੌਂਕ ਨਾਲ ਸਾਂਭ ਲੂਗਾ। ਤੇ ਬਾਕੀ ਚੋਣ ਚਾਣ ਵੀਰੇ ਓਕੇ ਰਿਪੋਰਟਾਂ?
ਬਿਲਕੁਲ ਬਿਲਕੁਲ ਓਕੇ।
ਠੀਕ ਹੈ ਜੀ।
ਚੋਣ ਦੇ ਜਿੰਨੀ ਇੱਕ ਸਾਈਡ ਤੋਂ ਮਾੜੀ ਜੀ ਬਾਈ ਰੱਖਦੀ ਉਹ, ਆਪਾਂ ਵੀਡੀਓ 'ਚ ਦੱਸਦੇ ਵੀ ਆ, ਵੇਖ ਵੀ ਲੈਣੀ ਆ ਜਿਹੜੇ ਭੈਣ ਭਰਾ ਨੇ, ਪਰ ਚੋਣ ਓਕੇ ਆ।
ਹਾਂ ਹਾਂਜੀ ਹਾਂਜੀ। ਤੇ ਧਾਰਾਂ ਧੂਰਾਂ ਦੀ ਕੋਈ ਬਾਤ ਘਟਦਾ ਨਹੀਂ?
ਧਾਰਾਂ ਧੂਰਾਂ ਦੀ ਬਾਤ ਕੱਢ ਆਪਣੇ ਘਰੇ ਆਣ ਕੇ ਕੋਈ ਚੋਵੇ ਤੇ ਆਪਾਂ ਉਹ ਕੰਮ ਨਹੀਂ ਕਰਨਾ ਵੀ ਦੂਜਾ ਬੰਦਾ ਚੋ ਕੇ ਪਹਿਲਾਂ ਬਰਾਬਰ ਕਰਕੇ ਡੱਕੀ ਹੋਊਗੀ ਵੀਡੀਓ ਬੰਦ ਤੋਂ ਪਹਿਲਾਂ ਪਹਿਲਾਂ ਨਾ, ਜਿੰਨੀ ਕੁ ਹੈਗੀ ਉਹ ਹੈਗੀ ਆ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ।
ਬਾਈ ਹੁੰਦੀ ਮਾੜੀ ਜੀ ਤੇ ਬਹਿਣ ਵਾਲੀ ਬਾਈ ਆਮ ਹੀ ਭੈਣ ਭਰਾ ਨੂੰ ਪਤਾ, ਆਮ ਮੱਝਾਂ ਹੁੰਦੀਆਂ ਪਰ ਉਹ ਘਰ ਦੀ ਨਹੀਂ ਹੁੰਦੀ, ਦੁੱਧੋਂ ਨਹੀਂ ਘਟਦੀ ਹੁੰਦੀ।
ਹਾਂ, ਦੁੱਧੋਂ ਨਹੀਂ ਘਟਦੀ ਬਿਲਕੁਲ। ਲਓ ਵੀਰੇ, ਖੋਲ ਕੇ ਵੀ ਕਰੀਏ ਪੇਸ਼। ਲਓ ਦੋਸਤੋ, ਛੇ ਕੁ ਦਿਨ ਸਮਾਂ ਹੋ ਗਿਆ ਸੂਈ ਨੂੰ, ਨੌ ਦਸ ਨੌ ਦਸ ਤੇ ਜਿਹੜੀ ਚੱਲ ਰਹੀ ਆ।
ਸੂਆ ਮੇਰਾ ਵੀਰ, ਕਿਉਂਕਿ ਓਨਰ ਦੁਆਰਾ ਜਦੋਂ ਪਿੱਛੋਂ ਮਾਲ ਵੇਚਿਆ ਜਾਂਦਾ, ਦੂਜਾ ਵੀ ਕਹਿ ਸਕਦਾ, ਕੋਈ ਤੀਜਾ ਵੀ ਕਹਿ ਸਕਦਾ। ਅੱਗੇ ਤੁਸੀਂ ਆਪਣੀ ਸਮਝ ਵੇਖ ਲਿਓ, ਠੀਕ ਹੈ ਜੀ। ਆਹ ਕੱਟੀ ਵੇਖ ਲਿਓ, ਠੀਕ ਹੈ ਜੀ। ਕੱਟੀ ਬਹੁਤ ਸੋਹਣੀ ਆ, ਮਾਰਕਿੰਗ ਚਾਰੇ ਖੁਰ ਧੁੱਪੇ ਆ, ਅੱਖਾਂ ਦੇ ਵਿੱਚ ਜਵਾਬ।
ਗਾਂਹ ਲੈ ਜਾ ਮੁੜ ਕੇ
ਤੇ ਬੱਚਾ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਮਗਰ ਪੂਰੀ ਕੱਟੀ ਆ, ਠੀਕ ਆ।
ਅੱਗੇ ਲੈ ਜਾ, ਬਾਅਦ ਚ ਲੈ
ਲੰਬਾ ਤੋਰ ਤੇ ਆ ਜੀ ਵੀਰ।
ਇੱਥੇ ਰੱਖ ਦੇ, ਕੱਟੀ ਦੇ ਉੱਤੇ ਲੈਣ ਰੱਖ
ਲਓ ਜੀ,
ਤੇ ਐਂ ਦੀ ਆਣ ਕੇ ਕੱਟੀ ਹੋ।
ਠੀਕ ਹੈ ਜੀ। ਸੋ ਇਹ ਕੱਟੀ ਆ ਦੋਸਤੋ ਇਹਦੇ ਮਗਰ ਪੂਰੀ, ਤੇ ਇਹ ਮੱਝ ਆ ਪ੍ਰੋਪਰ ਤੁਸੀਂ ਦੇਖ ਲਈ ਆ, ਠੀਕ ਹੈ ਜੀ। ਨੌ ਦਸ ਨੌ ਦਸ ਤੇ ਚੱਲਣ ਡਈ ਆ। ਹਾਂ ਲੈ ਜਾਓ, ਹਾਂਜੀ ਤੋਰ ਲਓ, ਠੀਕ ਆ ਜੀ। ਅੱਛਾ ਵੀਰ ਲੱਖੇ ਦੀ ਫਿਰ ਡਿਮਾਂਡ ਕੀ ਕਰਦੇ ਪਏ ਜੇ ਮੱਝ ਦੀ, ਕਿੱਥੋਂ ਤੱਕ ਦੇ ਦਈਏ?
ਇਹਦੀ ਡਿਮਾਂਡ ਤੇ ਵੀ ਸੱਤਰ ਕਰਾਂਗੇ, ਤੇ ਜੇ ਕੋਈ ਭੈਣ ਭਰਾ ਦੂਰੋਂ ਦੇ ਜਿਸ ਮਰਜ਼ੀ ਹੋਵੇ, ਪੈਂਹਠ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ।
ਆਹ ਪੈਂਹਠ ਹਜ਼ਾਰ ਦੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਦਸ ਕਿਲੋ ਦੁੱਧ ਆ ਝੋਟੀ ਥੱਲੇ, ਨੌ ਮੰਨ ਕੇ ਵੀ ਲੈ ਕੇ ਜਾਵੇ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ,
ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਬੂਰੀ ਕੱਟੀ ਮਗਰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਬਾਕੀ ਕੱਟੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਈ ਆ, ਬਹੁਤ ਸੋਹਣੀ ਕੱਟੀ ਆ, ਮਗਰ ਪੂਰੀ ਆ ਕੱਟੀ, ਮਾਰਕਿੰਗ ਨਿਸ਼ਾਨ ਪ੍ਰੋਪਰ ਨੇ, ਤੇ ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਤੇ ਬਾਕੀ ਮੌਕੇ ਤੇ ਹਰ ਇੱਕ ਪਸ਼ੂ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋਊਗਾ ਕਿਸੇ ਵੀਰ ਦੇ ਘਰ ਆਏ।
ਪੂਰਾ ਪੂਰਾ ਆਏ ਭੈਣ ਭਰਾ ਦਾ ਪੂਰਾ ਮੰਨਦਾ।
ਤੇ ਇੱਕ ਲਾਸਟ ਵਿੱਚ ਜਿਹੜੀ ਆਪਣੇ ਕੋਲ ਜੀ ਇੱਧਰ ਮਾਰ ਲਈਏ ਨਿਗਾਹ, ਆਹ ਮੱਝ ਖੜੀ ਹੈ, ਇਹ ਗੱਭਣ ਆ ਗਈ ਆ।
ਇਹ ਵੀਰ ਜੀ ਗੱਬਣ ਮੈਂ ਆ ਗਈ।
ਲਓ ਜੀ,
ਇਹ ਵੀਰ ਜੀ ਘਰ ਵਾਲਿਆਂ ਦੇ ਮੁਤਾਬਕ ਤੀਜੇ ਸੋ ਦੱਸਿਆ, ਤੇ ਬਾਕੀ ਕੋਈ ਵੀ ਜੋ ਆਪਾਂ ਪਹਿਲਾਂ ਵੀ ਗੱਲ ਕੀਤੀ, ਭੈਣ ਭਰਾ ਆਣ ਕੇ ਪਰਖ ਕਰੇ, ਆਣ ਕੇ ਘਰੇ ਆਣ ਕੇ ਆਪਦੀ ਵੀ ਜਿੰਨੇ ਕੋਈ ਤੱਕ ਲੂਗਾ ਉਹ ਗੱਲ ਹੀ ਆਪਾਂ ਮੰਨ ਲਾਂਗੇ।
ਹਾਂਜੀ ਹਾਂ
ਆਪਾਂ ਕੋਈ ਕਿਸੇ ਨਾਲ ਬਹਿਸ ਨਹੀਂ ਕਰਦੇ। ਉਹਨਾਂ ਦੱਸਿਆ ਵੀ ਤੀਜੇ ਸੂਏ ਆ, ਬਾਕੀ ਉਹਨਾਂ ਦੱਸੇ ਮੁਤਾਬਕ ਇਹਦੇ ਤਿੰਨ ਚਾਰ ਦਿਨ ਰਹਿੰਦੇ ਸੂਣ 'ਚ।
ਹਾਂਜੀ, ਤਿੰਨ ਚਾਰ ਦਿਨ ਹਜੇ ਪਏ।
ਹਾਂਜੀ, ਚੰਗੀ ਬਣ ਕੇ ਚੰਗੀ ਦੁੱਧ ਵਾਲੀ, ਉਹਨਾਂ ਦੱਸਿਆ ਵੀ ਸਾਡੀ ਮੱਝ ਚੰਗੇ ਦੁੱਧ ਵਾਲੀ, ਘਰ ਵਾਲੇ ਦੱਸਿਆ, ਆਪਾਂ ਉਹਦੇ ਦੱਸੇ ਮੁਤਾਬਕ ਦੱਸੀ ਜਾਂਦੇ ਹਾਂ। ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਦੋਸਤੋ, ਭਰਿਆ ਭਾਂਡਾ ਕਰਮਾਂ ਦੀ ਝੁੱਕੀ ਖੜੀ ਆ, ਠੀਕ ਆ ਜੀ। ਦਿਨ ਲੈਂਦੀ ਆ, ਖੋਲ ਕੇ ਤੋੜ ਕੇ ਤੁਹਾਨੂੰ ਆਪਾਂ ਦਿਖਾਵਾਂਗੇ ਇੱਕ ਵਾਰੀ ਤਸੱਲੀ ਨਾਲ। ਸੂਆ ਕੋਈ ਵੀਰ ਤੀਜਾ ਮੰਨ ਲਏ, ਠੀਕ ਆ ਜੀ। ਪਤਲੇ ਪਿੰਡੇ ਦੇ ਵਿੱਚ ਆ, ਸੋ ਥਣ ਲੇਵਾ ਹਵਾਨਾ ਲੇਵਾ ਪੱਧਰ ਵਿਖਾਉਂਦੀ ਆ, ਉਹ ਤੁਹਾਨੂੰ ਬਿਲਕੁਲ ਆਪਾਂ ਸਾਹਮਣੇ ਪੇਸ਼ ਕਰਕੇ ਦਿਖਾ ਦਿੰਦੇ ਆ, ਤੋੜ ਦਿੰਦੇ ਆ। ਤੇ ਹਾਈਟ ਬੇਸ਼ੱਕ ਮੀਡੀਅਮ, ਵਜਨ ਲੋਡ ਪੂਰਾ ਦੋਸਤੋ ਇਸ ਮਹਿ ਦਾ। ਬਾਕੀ ਤੁਹਾਨੂੰ ਇੱਧਰ ਕੱਢ ਕੇ ਦਿਖਾਉਣੇ ਬਾਹਰ। ਆ ਲਓ ਜੀ, ਹਾਂਜੀ ਤੋਰੋ ਤੋਰੋ ਵੀਰ, ਅੱਗੇ ਸਿੱਧਾ ਤੋਰ ਦਿਓ।
ਲੰਮੀ ਸਿੱਧੀ ਕਰ ਦੇਗਾ, ਵਾਹਵਾ ਲੰਮੀ ਕਰਦੇ, ਕੋਈ ਨਹੀਂ।
ਹਾਂ ਤੋਰ ਦਿਓ ਜੀ, ਹਾਂ ਮੋੜ ਲਿਓ।
ਪੰਜਾਂ ਦਿਨਾਂ ਦੇ ਵਿੱਚ ਵਿੱਚ ਆ ਜੇ।
ਪੰਜਾਂ ਦਿਨਾਂ ਦੇ ਵਿੱਚ ਵਿੱਚ ਝੋਟੀ ਮੱਝ ਚੰਗੀ ਬਣ ਕੇ, ਝੋਟੀ ਨਹੀਂ ਆਪਾਂ ਆਖਣਾ, ਫਿਰ ਵੀਰ ਮੁੜ ਕੇ ਕਮੈਂਟ ਕਰਕੇ ਕਹਿੰਦੇ ਆ ਨਹੀਂ ਨਹੀਂ ਚੋਂ ਮੱਝ ਨੂੰ ਮੱਝ ਆਖਿਆ ਕਰੋ, ਝੋਟੀ ਨੂੰ ਝੋਟੀ, ਆਪਾਂ ਨੂੰ ਮੱਝ ਹੀ ਆ ਤੇ ਮੱਝ ਹੀ ਆਖਣੀ ਆ।
ਆ ਵੀਰ ਫਿਰ ਇਤਰਾਜ਼ ਕਰਦੇ ਵੀਰ, ਹਨਾ। ਹਾਂ ਸਹੀ ਹੈ ਸਹੀ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਕੋਈ ਚਾਰ ਲੈ ਜੇ, ਤਿੰਨ ਲੈ ਜੇ, ਪੰਜ ਲੈ ਜੇ ਤੇ ਹਾਂ ਹਾਂ
ਤੇ ਬਾਕੀ ਪੰਜਾਂ ਦਿਨਾਂ ਤੱਕ ਸੂਪੂਗੀ ਤੇ ਚੰਗੀ ਬਣ ਕੇ ਥੱਲੋਂ ਜਿੰਨੀ ਢਿੱਲ ਢੂਲ ਸਾਰੀ ਕਰਮ ਵਾਲੀ ਕੱਢੂਗੀ। ਬਾਕੀ ਬਹੁਤ ਚੰਗੀ ਤਿੱਪਣ ਤੁੱਪਣ ਵੇਖ ਕੇ ਆਪਾਂ ਲੈਂਦੀ ਆ, ਤੇ ਜਿਹੜਾ ਭੈਣ ਭਰਾ ਆਉਂਦਾ ਉਹਦੀ ਤਸੱਲੀ ਫੁੱਲ ਕਰੇ, ਗੱਭਣ ਆਉਂਦੇ ਆਉਂਦਾ ਤੇ ਜੇ ਸੂਪੀ ਤੇ ਫਿਰ ਤੇ ਚੋਈ ਜਾਣੀ ਆ।
ਹਾਂ ਸਹੀ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਗੱਭਣ ਮੱਝ ਆ। ਮੇਰਾ ਵੀਰ ਕੋਈ ਆਪਦੀ ਤਿੱਪ ਕੇ ਤਸੱਲੀ ਕਰ ਲਿਓ, ਜਿੰਨਾ ਚਿਰ ਤੱਕ ਸੁਣਦੀ ਨਹੀਂ ਉਹਨਾਂ ਚਿਰ ਤੱਕ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਦੋ ਟਾਈਮ ਚੋਲੋ, ਵੀ ਤਿੱਪ ਕੇ ਆਪਦੀ ਭਰਾ ਕੇ ਤਸੱਲੀ ਕਰ ਲਓ, ਠੀਕ ਹੈ ਜੀ।
ਹਾਂਜੀ।
ਤੇ ਸੂਣ ਵਾਲੀ ਮੱਝ ਹੈ ਇਹ, ਲਾਸਟ ਵਿੱਚ ਜਿਹੜਾ ਇੱਕ ਨਾਗਸੀ ਵੀਰ ਦੇ ਕੋਲੇ ਗੱਭਣ ਤਿਆਰੀ ਵਾਲੀ ਆ, ਇਹ ਤੁਹਾਨੂੰ ਦਿਖਾ ਦਿੱਤੀ ਆ। ਤੇ ਇਹਦਾ ਮੁੱਲ ਵੀਰੇ ਫਿਰ ਕਿੰਨੇ ਕੁ ਦੀ ਦੇਣੀ ਆਪਾਂ? ਹਾਂ ਨਾ ਜੀ,
ਇਹਦਾ ਮੁੱਲ ਵੀਰ ਜੀ ਫਿਰ ਲਾਸਟ ਦੇ ਤੁਹਾਡੇ ਕੋਲੋਂ ਹੀ ਆਉਂਦਾ, ਜਿੰਨਾ ਮਰਜ਼ੀ ਹੈ।
ਹੈਂ ਨਹੀਂ ਆਪੇ ਕਰ ਦੋ, ਚਲੋ ਤੁਹਾਡੀ ਖਰੀਦ ਆ, ਬਾਅਦ ਮੈਂ ਔਕਾ ਨਾ ਨਾ ਕਿਤੇ ਜੇ ਉਹਨੇ ਦੀ ਖਰੀਦ ਨਾ ਹੋਵੇ ਤੇ ਮੈਂ ਉਹਨੇ ਲਾ ਕੇ ਸੁੱਟਦਾ।
ਇਹ ਆਪਾਂ ਸੱਠ ਚੋਂ ਛੱਡ ਦਾਂਗੇ ਦੋ ਹਜ਼ਾਰ ਰੁਪਏ, ਤਿੰਨ ਛੱਡਾਂਗੇ, ਸਤਵੰਜਾ ਦੀ ਦੇ ਦਾਂਗੇ।
ਸੱਠ ਚੋਂ ਆਪੇ ਕਰ ਦਈਏ ਫਿਰ ਸਤਵੰਜਾ ਦੀ।
ਆਹ
ਲਓ ਜੀ,
ਜੇ ਤੁਸੀਂ ਆਂਦੇ ਤੇ ਹੋਰ ਇੱਕ ਹਜ਼ਾਰ ਛੱਡਾਂਗੇ, ਛਪੰਜਾ ਦੀ ਦੇਵਾਂਗੇ, ਕੋਈ ਨਹੀਂ ਕਸਰ ਨਹੀਂ।
ਲੈ ਕੋਈ ਕਸਰ ਨਹੀਂ। ਮੈਂ ਤਾਂ ਕਹਿੰਦਾ, ਮੈਂ ਤਾਂ ਨਾ ਵੀ ਆਪਾਂ ਜਿੱਥੇ ਵੀ ਜਾਵੇ ਭੈਣ ਭਰਾਵਾਂ ਨੂੰ ਜਾਣੀ ਆ, ਜਿੰਨੀ ਵੀ ਹੈਗੀ ਸਸਤੀ ਦੇਈਏ।
ਬਾਕੀ ਇਹ ਆਪਾਂ ਇਹੋ ਹੀ ਹੁੰਦਾ ਵੀ ਭੈਣ ਭਰਾ ਜਿਹੜਾ ਆਉਂਦਾ ਵਾ ਦੂਰੋਂ ਨੇੜਿਓਂ ਆਉਂਦਾ, ਕੋਈ ਭੈਣ ਭਰਾ ਫੇਰ ਆਵੇ ਅਗਲਾ, ਫਿਰ ਸਵਾਦ ਫੇਰ ਆਉਂਦਾ।
ਹਾਂ ਆਵੇ ਆਵੇ, ਬਿਲਕੁਲ ਬਿਲਕੁਲ ਜੀ,
ਹਾਂਜੀ, ਆਪਾਂ ਇੱਕ ਜ਼ਮਾਨੇ ਨੇ ਸਸਤੇ ਦੇਣੇ ਤੇ ਇੱਕ ਜ਼ਮਾਨੇ ਲੱਖ ਲੱਖ ਦੇ ਮੰਗੀਏ ਫਿਰ ਸਵਾਦ ਨਹੀਂ ਆਉਂਦਾ।
ਸਹੀ ਹੈ ਵੀਰ, ਸਹੀ ਹੈ।
ਹਾਂਜੀ, ਬਾਕੀ ਚੰਗੇ ਦੁੱਧ ਵਾਲੀ ਆ।
ਲਓ ਦੋਸਤੋ, ਬਾਕੀ ਆਹ ਦੁੱਧ ਚਵਾਈ ਜੂਗੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਦੁੱਧ ਦੋਸਤੋ ਭਾਵੇਂ ਆਪਾਂ ਲੱਖ ਵਾਲੀ ਵੀ ਕਈ ਨਾਲ ਲੈ ਲੈਂਦੇ ਆ, ਕਈ ਨਾਲ ਉਹਦਾ ਵੀ ਨਹੀਂ ਪਤਾ ਹੁੰਦਾ ਪਸ਼ੂ ਦਾ, ਕਈ ਨਾਲ ਅੱਠ ਨੌ ਦਸ ਕਿਲੋ ਹੀ ਚਵਾਵੇ, ਪਰ ਜ਼ਿਆਦਾ ਨਹੀਂ ਕਹਿੰਦੇ ਕਿ ਕਰਮ ਵਾਲੀ ਦੁੱਧ ਭਾਵੇਂ ਦਸ ਤੋਂ ਅੰਦਰ ਹੀ ਰਵੇ, ਪਰ ਦੁੱਧ ਸੋਹਣਾ ਚਵਾਈ ਜਾਊਗੀ। ਤੇ ਰੇਟ ਪੜਤਾ ਬੜਾ ਜਾਇਜ਼ ਆ, ਛਪੰਜਾ ਦੀ ਹੋ ਗਈ ਹੁਣ ਜੀ।
ਛਪੰਜਾ ਦੀ ਹੋ ਗਈ।
ਲਓ ਜੀ, ਛਪੰਜਾ ਹਜ਼ਾਰ ਦੀ ਇਹ ਦੋਸਤੋ ਮਿਲ ਜਾਊਗੀ। ਪਸ਼ੂ ਵੀਰ ਲੱਖੇ ਦੇ ਕੋਲ ਦੋਸਤੋ ਜਿੰਨੇ ਵੀ ਆ, ਵੈਸੇ ਹਰ ਵਾਰ ਵਾਜਬ ਤੇ ਜਾਇਜ਼ ਰੇਟ ਹੁੰਦੇ ਆ। ਅਸਲ ਦੇ ਵਿੱਚ ਦੋਸਤੋ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਆ। ਤੇ ਫਿਲਹਾਲ ਇੱਕ ਬਹੁਤ ਸੋਹਣੀ ਸੋਹਣੀ ਜਿਹੜੀ ਚੰਗੀ ਤੁਹਾਨੂੰ ਇੱਕ ਸਾਹੀਵਾਲ ਕਰਾਸ ਅੰਗ ਦੇ ਵਿੱਚ ਵਹਿੜ ਦਿਖਾਈ ਆ, ਚੰਗਾ ਗੁੱਲ ਗੱਲ ਆ, ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਤੇ ਬਾਕੀ ਪੂਰੀ ਡਿਟੇਲ ਆ ਜੋ ਪਿਛਲੇ ਘਰੋਂ ਦੋਸਤੋ ਡਿਟੇਲ ਮਿਲੀ ਉਹਦੇ ਬਿਹਾਫ ਤੇ ਪੂਰੀ ਡਿਟੇਲ ਜਿਹੜੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਤੇ ਇਹ ਅੱਜ ਨਗ ਨੇ ਵੀਰ ਹੋਣਾ ਦੇ ਕੋਲ। ਤੇ ਇੱਕ ਨੰਬਰ ਬੋਲ ਦਈਏ ਵੀਰ।
ਇਹ ਨੰਬਰ ਆਪਣਾ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ, ਓਕੇ ਵੀਰ ਜੀ, ਓਕੇ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।